ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਇਤਿਹਾਸ ਦਾ ਇੱਕ ਉਹ ਪੰਨਾ ਮੈਂ ਸਾਂਝਾ ਕਰਨ ਲੱਗਾ ਕਿਉਂਕਿ ਸਿੱਖ ਇਤਿਹਾਸ ਜਿਹੜਾ ਹੈ ਬਹੁਤ ਵੱਡਾ ਹੈ। ਇਹ ਜਰਾ ਜਰਾ ਧਰਤੀ ਦਾ ਸ਼ਹੀਦਾਂ ਦੇ ਖੂਨ ਨਾਲ ਕਣ ਕਣ ਸਿੰਜਿਆ ਹੋਇਆ ਹੈ। ਇਹਦੇ ਵਿੱਚੋਂ ਹੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਦਾ ਜਾਮ ਪੀਣ ਵਾਲੇ ਸ਼ਹੀਦ ਭਾਈ ਅਜਾਇਬ ਸਿੰਘ ਜੀ ਹੋਏ ਨੇ। ਸ੍ਰੀ ਅਨੰਦਪੁਰ ਸਾਹਿਬ ਦੇ ਚਾਲੀ ਮੁਕਤਿਆਂ ਵਿੱਚ ਭਾਈ ਅਜਾਇਬ ਸਿੰਘ ਜੀ ਵੀ ਸ਼ਾਮਲ ਸਨ। ਇਹਨਾਂ ਸਿੰਘਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਸੰਗ ਆਖਰੀ ਦਮ ਤੱਕ ਜੀਣ ਮਰਨ ਦਾ ਪ੍ਰਣ ਕੀਤਾ ਹੋਇਆ ਸੀ ਤੇ ਨਿਭਾਇਆ ਵੀ। ਆਪ ਜੀ ਭਾਈ ਮਨੀ ਸਿੰਘ ਜੀ ਤੇ ਮਾਤਾ ਸੀਤੋ ਬਾਈ ਦੇ ਛੇਵੇਂ ਪੁੱਤਰ ਸਨ। ਆਪ ਉਹਨਾਂ ਪੰਜੇ ਪੰਜਾਂ ਸੁਭਾਗੇ ਸਿੰਘਾਂ ਵਿੱਚੋਂ ਇੱਕ ਸਨ ਜਿਨ੍ਹਾਂ ਨੂੰ ਗੁਰੂ ਦਸ਼ਮੇਸ਼ ਜੀ ਨੇ ਆਪਣੇ ਫਰਜ਼ੰਦੇ ਖਾਸ ਕਹਿ ਕੇ ਨਾ ਨਵਾਜਿਆ ਸੀ। ਇਹਨਾਂ ਦਾ ਜਨਮ ਦਸ ਜਨਵਰੀ ਸੋਲਾਂ ਸੌ ਸਤੱਤਰ ਨੂੰ ਪਿੰਡ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ, ਮੁਲਤਾਨ ਵਿੱਚ ਹੋਇਆ। ਆਪਣੇ ਜੀਵਨ ਦਾ ਬਹੁਤਾ ਸਮਾਂ ਸ੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੇਵਾ ਦੇ ਵਿੱਚ ਵੀ ਇਹਨਾਂ ਨੇ ਬਿਤਾਇਆ। ਗੁਰੂ ਜੀ ਵੱਲੋਂ ਦੁਸ਼ਮਣ ਪਹਾੜੀ ਰਾਜਿਆਂ ਤੇ ਮੁਗਲਾਂ ਨਾਲ ਹੋਈਆਂ ਸਾਰੀਆਂ ਜੰਗਾਂ ਵਿੱਚ ਬਹਾਦਰੀ ਦੇ ਕਰਤੱਵ ਦਿਖਾਏ ਇਹਨਾਂ ਨੇ। ਆਪਣੇ ਦੋ ਸ਼ਹੀਦ ਭਰਾਵਾਂ ਤੇ ਸ਼ਹੀਦ ਚਾਚਾ ਦਾਨ ਸਿੰਘ ਜੀ ਤੇ ਹੋਰ ਸੂਰਬੀਰ ਸਿੰਘਾਂ ਦੇ ਸਮੇਤ ਸੱਤ ਪੋਹ ਸੰਨ ਸਤਾਰਾਂ ਸੌ ਚਾਰ ਈਸਵੀ ਦੀ ਸ਼ਾਮ ਗੜ੍ਹੀ ਚਮਕੌਰ ਵਿੱਚ ਪਹੁੰਚ ਕੇ ਮੋਰਚਾਬੰਦੀ ਕੀਤੀ। ਅੱਠ ਪੋਹ ਦੇ ਦਿਨ ਸ੍ਰੀ ਚਮਕੌਰ ਸਾਹਿਬ ਦੀ ਆਸਾਵੀਂ ਜੰਗ, ਅਸਾਵੀਂ ਭਾਵ ਬਰਾਬਰ ਦੀ ਜੰਗ ਨਹੀਂ ਸੀ, ਨਾ ਬਰਾਬਰ ਦੀ ਜੰਗ ਸੀ। ਇੱਕ ਪਾਸੇ ਚਾਲੀ ਸਿੰਘ, ਇੱਕ ਪਾਸੇ ਲੱਖਾਂ ਦੀ ਫੌਜ। ਅਨੋਖੀ ਤੇ ਖੂਨੀ ਜੰਗ ਦੇ ਵਿੱਚ ਇਹ ਜੂਝੇ। ਆਪ ਜੀ ਦਾ ਸ਼ਹੀਦੀ ਭੱਟ ਵਹੀ ਹਵਾਲਾ ਜੀਵਨ ਭਾਈ ਅਨੇਕ ਸਿੰਘ ਜੀ ਸ਼ਹੀਦ ਅਤੇ ਗਿਆਨੀ ਕਰਤਾਰ ਸਿੰਘ ਜੀ ਕਲਾਸ ਵਾਲੀਏ ਨੇ ਸ੍ਰੀ ਦੁਸ਼ਟ ਦਮਨ ਪ੍ਰਕਾਸ਼ ਗ੍ਰੰਥ ਵਿੱਚ ਮਰ ਜੀਵੜੇ ਸਿੰਘਾਂ ਦੀ ਬਹਾਦਰੀ ਦਾ ਉਲੇਖ ਇਉਂ ਕੀਤਾ ਹੈ। ਕਰਤਾਰ ਸਿੰਘ ਜੀ ਕਲਾਸ ਵਾਲੀ ਲਿਖਦੇ ਨੇ, ਅੱਜ ਫੜੇ ਪੂਰੀ ਹੋ ਜਾਊ ਸਾਡੀ ਮਰਨਾ, ਸਾਡੀ ਨਹੀਂ ਹੋਵੇਗੀ ਹਾਰ ਸਿੰਘੋ, ਮੰਨਣੀ ਨਹੀਂ ਈਨ ਝੱਲਣੀ ਨਹੀਂ ਗੱਲ, ਪੈਣ ਆਜ਼ਾਦੀ ਦੇ ਹਾਰ ਸਿੰਘੋ, ਮੱਥੇ ਸਾਹਮਣੇ ਲੜ ਸ਼ਹੀਦ ਹੋਣਾ, ਵਿੱਚ ਵੈਰੀਆਂ ਦੇ ਤੇਗਾਂ ਮਾਰ ਸਿੰਘੋ, ਇਹੋ ਸਦਾ ਹੀ ਜ਼ਿੰਦਗੀ ਸੂਰਮੇ ਦੀ, ਪ੍ਰਾਪਤ ਤੁਸਾਂ ਨੂੰ ਅੱਜ ਬਹਾਰ ਸਿੰਘੋ।
ਮੌਤ ਸਿੰਘਾਂ ਨੂੰ ਨਹੀਂ ਦਬਾ ਸਕਦੀ, ਕਰੋ ਵਿੱਚ ਸੰਸਾਰ ਦੇ ਜ਼ਾਹਰ ਸਿੰਘੋ। ਸਿੰਘ ਮਾਰਦੇ ਚਿੱਤਰੇ ਵਾਂਗ ਛਾਲਾਂ, ਹੱਥਾਂ ਵਿੱਚ ਲਈ ਢਾਲ ਤਲਵਾਰ ਸਿੰਘੋ, ਹੱਥਾਂ ਵਿੱਚ ਲਈ ਢਾਲ ਤਲਵਾਰ ਸਿੰਘੋ। ਉਹ ਦੁਸ਼ਮਣ ਤਾਂ ਲੜਦੇ ਬਚਣ ਦੀ ਆਸ ਲੈ ਕੇ, ਦੁਸ਼ਮਣ ਤਾਂ ਲੜਦੇ ਬਚਣ ਦੀ ਆਸ ਲੈ ਕੇ, ਸਿੰਘ ਮੌਤ ਤੇ ਹੋ ਅਸਵਾਰ ਫਿਰਦੇ। ਦੌੜ ਭੱਜ ਚੌਗਾਨ ਦੇ ਵਿੱਚ ਹੋ ਰਹੀ, ਸ਼ੇਰ ਖੇਡਦੇ ਜਿਵੇਂ ਸ਼ਿਕਾਰ ਫਿਰਦੇ। ਹੋਲੀ ਖੂਨ ਦੀ ਖੇਡ ਰਹੇ ਨਾਲ ਮੌਜਾਂ, ਰੰਗ ਡੋਲ੍ਹਦੇ ਵਿੱਚ ਬਾਜ਼ਾਰ ਫਿਰਦੇ, ਰੰਗ ਡੋਲ੍ਹਦੇ ਵਿੱਚ ਬਾਜ਼ਾਰ ਫਿਰਦੇ। ਇਹ ਭਾਈ ਕਰਤਾਰ ਸਿੰਘ ਕਲਾਸ ਵਾਲੀ ਨੇ ਲਿਖਿਆ ਹੋਇਆ। ਇਸ ਪ੍ਰਕਾਰ ਭਾਈ ਅਜਾਇਬ ਸਿੰਘ ਜੀ ਆਪਣੇ ਦੋ ਭਰਾਵਾਂ ਸਮੇਤ ਬਾਬਾ ਜੁਝਾਰ ਸਿੰਘ ਜੀ ਦੇ ਜਥੇ ਵਿੱਚ ਸ਼ਾਮਲ ਹੋ ਕੇ ਕੱਚੀ ਗੜ੍ਹੀ ਤੋਂ ਬਾਹਰ ਨਿਕਲ ਕੇ ਹਜ਼ਾਰਾਂ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹੀਦ ਹੋ ਗਏ, ਸ਼ਹੀਦ ਹੋ ਗਏ। ਇਹ ਸਨ ਅਣਮੁੱਲੇ ਪੰਨੇ, ਕਿਉਂਕਿ ਆਪਣੇ ਇਤਿਹਾਸ ਦਾ ਨਾਲ ਜੋ ਜੁੜਾਂਗੇ ਫਿਰ ਹੌਲੀ ਹੌਲੀ ਸਾਨੂੰ ਪਤਾ ਲੱਗੂ ਗੁਰੂ ਪਿਆਰਿਓ, ਕਿਉਂਕਿ ਜੋ ਕੁਝ ਇਤਿਹਾਸ ਦੇ ਪੰਨਿਆਂ ਵਿੱਚ ਬਾਹਰ ਆਏ ਨੇ ਉਹ ਗੁਣਵੇਂ ਗਿਣਵੇਂ ਚੁਣਵੇਂ ਹੀ ਹਨ। ਬਾਕੀ ਇੰਨੇ ਕੁ ਸ਼ਹੀਦ ਨੇ ਜਿਨ੍ਹਾਂ ਦਾ ਪਤਾ ਹੀ ਕੋਈ ਨਹੀਂ ਆ। ਹਰ ਜਰੇ ਦਰੇ ਦੇ ਉੱਤੇ, ਹਰ ਕਣ ਕਣ ਦੇ ਵਿੱਚ ਇਹ ਜਿਹੜੀ ਧਰਤੀ ਆ ਸ਼ਹੀਦਾਂ ਦੇ ਖੂਨ ਨਾਲ ਸਿੰਚੀ ਹੋਈ ਆ। ਅੱਜ ਵੀ ਉਸੇ ਤਰ੍ਹਾਂ ਹੀ ਜ਼ੁਲਮ ਦੇ ਖਿਲਾਫ ਇਹ ਸਿੰਘ ਲੜਦੇ ਨੇ। ਇਹ ਸੀ ਭਾਈ ਅਜਾਇਬ ਸਿੰਘ ਜੀ, ਜਿਨ੍ਹਾਂ ਨੇ ਗੜ੍ਹੀ ਚਮਕੌਰ ਦੀ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।